ਇਸ ਵੇਲੇ ਅਸੀਂ ਮੌਜੂਦ ਹਾਂ ਗੁਰਦੁਆਰਾ ਦੀਵਾਨ ਸਥਾਨ ਵਿਖੇ, ਜਿੱਥੇ ਕਿ ਅੱਜ ਸਿੱਖ ਜਥੇਬੰਦੀਆਂ ਵੱਲੋਂ ਅਹਿਮ ਪ੍ਰੈਸ ਵਾਰਤਾ ਕੀਤੀ ਗਈ। ਮੇਰੇ ਨਾਲ ਇਸ ਵੇਲੇ ਮੈਮ ਮੌਜੂਦ ਹੈ, ਗੱਲਬਾਤ ਕਰਾਂਗੇ। ਮੈਮ, ਕੀ ਨਾਮ ਹੈ ਤੁਹਾਡਾ?
ਸਰਬਜੀਤ ਕੌਰ।
ਕੀ ਮਸਲਾ ਤੁਹਾਨੂੰ ਲੈ ਕੇ ਜਿਸ ਦੇ ਚੱਲਦੇ ਅੱਜ ਪ੍ਰੈਸ ਵਾਰਤਾ ਵਿੱਚ ਵੀ ਤੁਸੀਂ ਗੱਲ ਕੀਤੀ?
ਮੈਮ, ਇਹ ਇੱਦਾਂ ਹੈ ਜੀ, ਇਹ 6 ਮੰਥ ਬਿਫੋਰ ਦੀ ਗੱਲ ਆ ਜੀ। ਸਾਡੇ ਨਾਲ ਉਦੋਂ ਵੀ ਬਹੁਤ ਧੱਕਾ ਹੋਇਆ ਸੀ। ਮੇਰੇ ਛੋਟੇ ਛੋਟੇ ਬੱਚਿਆਂ ਦੇ ਉੱਤੇ ਨਿਹੰਗ ਜਥੇਬੰਦੀਆਂ ਨੂੰ ਗਲਤ ਉਕਸਾ ਕੇ ਮੇਰੇ ਘਰ ਤੇ ਹਮਲਾ ਕਰਾਇਆ ਗਿਆ। ਜਦੋਂ ਉਹਨਾਂ ਨੂੰ ਮੈਂ ਅਸਲੀਅਤ ਦੱਸੀ, ਉਹ ਗੱਲ ਨੂੰ ਅੰਡਰਸਟੈਂਡ ਕਰਕੇ ਮੈਨੂੰ ਕਹਿੰਦੇ ਕਿ ਚਲੋ ਦੀਦੀ, ਤੁਸੀਂ ਰਾਜੀਨਾਮਾ ਕਰ ਲਓ। ਮੈਂ ਪੁਲਿਸ ਕੰਪਲੇਂਟ ਕੀਤੀ, ਪੂਰੇ ਮਹੱਲੇ ਨੇ ਵੀ ਕੰਪਲੇਂਟ ਕੀਤੀ ਕਿ ਇਹ ਬੰਦੇ ਨਵੇਂ ਆਏ ਆ, ਜਦੋਂ ਤੋਂ ਲੋਕਾਂ ਨਾਲ ਲੜਦੇ ਆ, ਬੰਦੇ ਬਾਹਰੋਂ ਬੁਲਾ ਕੇ ਆਪ ਵੀ ਸ਼ਰੇਆਮ ਕਿਰਪਾਨ ਲੈ ਕੇ ਘੁੰਮਦਾ। ਤੇ ਉਦੋਂ ਅਸੀਂ ਰਾਜੀਨਾਮਾ ਕਰ ਲਿਆ। ਬਸ ਇਹ ਸੀ ਕਿ ਉਦੋਂ ਵੀ ਮੈਂ ਆਵਾਜ਼ ਉਠਾਈ। ਉਹ ਜਿਹੜੀ ਕੁੜੀ ਆ, ਉਹਨੇ ਪਹਿਲੇ ਸਾਹਮਣਿਆਂ ਦੇ ਘਰ ਦੇ ਚਾਰ ਬੱਚਿਆਂ ਤੇ ਇਲਜ਼ਾਮ ਲਾਇਆ ਕਿ ਅੰਡਰ ਏਜ ਤੇ ਕਿ ਮੈਨੂੰ ਛੇੜਖਾਨੀ ਕੀਤੀ ਆ। ਬਾਅਦ ਵਿੱਚ ਕਹਿ ਦਿੰਦੇ ਆ, ਜਿਹੜਾ ਇਹਨਾਂ ਦਾ ਫਾਦਰ ਆ ਤੇ ਇਹਨਾਂ ਦਾ ਬ੍ਰਦਰ ਆ ਜੀ, ਸਾਡੀ ਪੱਗ ਨੂੰ ਹੱਥ ਪਾਇਆ, ਜਾਤਵਾਦ ਦਾ ਮਸਲਾ ਲੈ ਆਂਦੇ। ਮੈਂ ਉਦੋਂ ਠੀਕ ਆ, ਉਹਨਾਂ ਨੇ ਰਾਜੀਨਾਮਾ ਕੀਤਾ, ਉਹਨਾਂ ਕੋਲ ਪੈਸੇ ਲਏ। ਫਿਰ ਸੈਕਿੰਡ ਟਾਈਮ ਮੈਨੂੰ ਇਹ ਇਨਸੀਡੈਂਟ ਕੀਤਾ, ਮੇਰੇ ਕੋਲ ਪੈਸੇ ਲਏ। ਥਰਡ ਟਾਈਮ ਹੁਣ ਫੇਰ ਇਹਨਾਂ ਨੇ 12:30 ਕੰਪਲੇਂਟ ਲਿਖਾਈ। That time ਮੇਰੇ ਬੱਚੇ ਸਕੂਲ 'ਚ ਸੀਗੇ। ਕੁੜੀ ਨੇ ਕਿਹਾ ਮੈਨੂੰ ਛੇੜਖਾਨੀ ਕੀਤੀ 10 ਵਜੇ ਕਿ ਇਹਨਾਂ ਦੇ ਬੇਟੇ ਨੇ ਚੁੰਨੀ ਲਾਹੀ, ਇੱਦਾਂ ਕੀਤਾ, ਉੱਦਾਂ ਕੀਤਾ। ਮੇਰਾ ਬੇਟਾ ਉਸ ਟਾਈਮ ਸਕੂਲ 'ਚ ਦੋਨੋਂ ਐਗਜ਼ਾਮ ਦਿੰਦੇ ਪਏ ਸੀਗੇ, ਇੱਕ 14 ਸਾਲ ਦਾ, ਇੱਕ 16 ਸਾਲ ਦਾ। ਉਸ ਤੋਂ ਬਾਅਦ 3:30 ਵਜੇ ਇਹਨਾਂ ਨੇ ਸਾਡੇ ਨਾਲ ਹੱਥੋਂ ਪਾਈ ਕੀਤੀ ਆ, ਜਿਹਦੀ ਇਹਨਾਂ ਨੇ ਵੀਡੀਓ ਵਾਇਰਲ ਇੱਦਾਂ ਕੀਤੀ ਆ ਜੀ, ਵੀਡੀਓ ਘੁਮਾ ਕੇ ਆਪਣੇ ਬੰਦੇ ਵਿੱਚ ਬੁਲਾ ਕੇ ਇਹਨਾਂ ਦੇ ਬੇਟੇ ਨੇ ਆਪਣੇ ਘਰ ਤੇ ਹਮਲਾ ਕਰਾਇਆ। ਜੇ ਅਸੀਂ ਹਮਲਾ ਕਰਾਇਆ ਹੁੰਦਾ, ਇਹਨਾਂ ਦੇ ਇੱਕ ਖਰੋਚ ਵੀ ਨਾ ਆਉਂਦੀ। ਇਹਨਾਂ ਨੇ ਮੇਰੇ ਬੇਟੇ ਦੇ ਉੱਤੇ ਹਮਲਾ ਕੀਤਾ। ਮੇਰੇ ਬੇਟੇ ਦਾ ਮੈਡੀਕਲ ਅਸੀਂ ਦਿੱਤਾ ਆ ਥਾਣੇ 'ਚ। ਕੁੜੀ ਦੀਆਂ ਤਿੰਨ ਸੇਮ ਕੰਪਲੇਂਟਾਂ ਦਿੱਤੀਆਂ ਹੋਈਆਂ, ਪਰ ਪੁਲਿਸ ਕਹਿੰਦੀ ਜੀ ਅਸੀਂ ਕਾਰਵਾਈ ਨਹੀਂ ਕਰਨੀ। ਕਿਉਂ ਨਹੀਂ ਕਰਨੀ ਕਾਰਵਾਈ? ਇਹਨਾਂ ਨੇ ਰਾਤੋਂ ਰਾਤ ਤਾਲਮੇਲ ਕਮੇਟੀ ਦੇ ਨਾਲ ਰਾਬਤਾ ਸਾਧਿਆ ਤੇ ਸਾਡੇ ਚਾਰਾਂ ਦੇ ਉੱਤੇ ਪਰਚੇ ਲਵਾਤੇ ਨਜਾਇਜ਼।
ਕਹਿੰਦੇ ਜਿਹਨਾਂ ਬਾਰੇ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਦਾ ਨਾਮ ਕੀ ਹੈ?
ਅਮਰਜੀਤ ਸਿੰਘ।
ਕਿੰਨੇ ਪੈਸੇ ਤੁਸੀਂ ਕਿਹਾ ਕਿ ਪਹਿਲਾਂ ਤੁਸੀਂ ਪੈਸੇ ਵੀ
ਉਹ ਖੁਦ ਹੀ ਵੀਡੀਓ 'ਚ ਕਹਿ ਰਹੇ ਆ, ਜਿੱਦਣ ਲੜਾਈ ਹੋਈ ਆ 5 ਅਗਸਤ ਨੂੰ, ਉਹ ਖੁਦ ਹੀ ਲਾਈਵ ਹੋ ਕੇ ਕਹਿ ਰਹੇ ਆ ਕਿ 1.5 ਲੱਖ ਦਾ ਸਾਡਾ ਆਟੋ ਆ, 5 ਲੱਖ। ਉਹਦੀ ਮਦਰ ਕਹਿ ਰਹੀ ਨਹੀਂ, ਸਾਨੂੰ 8 ਲੱਖ ਦੇਣ ਤੇ ਰਾਜੀਨਾਮਾ ਕਰ ਲੈਣ। ਤੇ ਮੈਂ ਕਾਹਦਾ 8 ਲੱਖ ਦੇਵਾਂ? ਇੱਕ ਤਾਂ ਮੇਰੇ ਬੱਚੇ ਨਜਾਇਜ਼ ਫਸਾਏ, ਸਾਡੇ ਉੱਤੇ ਪਰਚੇ ਲਵਾਏ, ਦੂਜਾ ਸਾਡੇ ਨਾਲ ਫਿਰੌਤੀਆਂ ਦੀ ਮੰਗ। ਮੇਰੇ ਘਰੋਂ ਮੈਨੂੰ 2 ਮਹੀਨੇ ਹੋ ਗਏ ਵੜਨ ਨਹੀਂ ਦਿੰਦੇ ਪਏ, ਖੁੱਲ੍ਹੇਆਮ ਬਦਮਾਸ਼ੀ ਕਰਦੇ ਪਏ।
ਤੁਸੀਂ ਪ੍ਰਸ਼ਾਸਨ ਦੇ ਵਿੱਚ ਇਸ ਗੱਲ ਦੀ ਕੰਪਲੇਂਟ ਕੀਤੀ, ਉਹਨਾਂ ਦਾ ਕੀ ਰਵੱਈਆ?
ਮੈਮ, ਉਹ ਕਹਿੰਦੇ ਕਿ ਕੋਈ ਗੱਲ ਨਹੀਂ ਜੀ, ਉਹਨਾਂ ਨੇ ਕੀਤਾ ਆ, ਤੁਸੀਂ ਕੋਰਟ 'ਚ ਨਿਬੜ ਲਓ। ਬਟ ਉਹ ਕੁੜੀ ਤੇ ਵੀ ਤੇ ਲਗਾਮ ਕੱਸੀ ਜਾਵੇ, ਜਿਹੜੀ ਦੋ ਬੱਚਿਆਂ ਦੀ ਮਦਰ, ਅੰਡਰ ਮਤਲਬ 18 ਦੇ ਬੱਚਿਆਂ ਦੇ ਉੱਤੇ ਹਰ ਕੋਈ ਉਹਨੂੰ ਹੀ ਛੇੜ ਰਿਹਾ ਮੈਮ। ਤੇ ਪੁਲਿਸ ਕਿਉਂ ਨਹੀਂ ਉੱਤੇ ਕਾਰਵਾਈ ਕਰਦੀ? ਤਿੰਨ ਕੰਪਲੇਂਟਾਂ ਉਸੇ ਥਾਣੇ 'ਚ ਸੇਮ ਸੇਮ ਇਨਸੀਡੈਂਟ ਉਹਦੇ ਨਾਲ ਹੋਏ ਆ, ਕਦੀ ਕੋਈ ਲੜਕਾ, ਕਦੀ ਕੋਈ ਲੜਕਾ, ਉੱਤੇ ਕਿਉਂ ਨਹੀਂ ਨਕੇਲ ਕੱਸਦੀ ਪਈ ਕਿ ਉਹ ਔਰਤ ਬੱਚਿਆਂ ਨੂੰ ਟਾਰਗੇਟ ਕਰ ਰਹੀ ਆ, ਛੋਟੇ ਬੱਚਿਆਂ ਨੂੰ ਮੈਂਟਲੀ ਹੈਲਥ ਉਹਨਾਂ ਦੀ ਖਰਾਬ ਕਰ ਰਹੀ ਆ?
ਤੇ ਜਿਹੜੀ ਕਮੇਟੀ ਦੀ ਤੁਸੀਂ ਗੱਲ ਕੀਤੀ, ਉਹਨਾਂ ਵੱਲੋਂ ਵੀ ਤੁਹਾਡੇ ਕੋਲ ਮੰਗ ਕੀਤੀ ਗਈ ਪੈਸਿਆਂ ਦੀ?
ਮੈਮ, ਉਹਨਾਂ ਤੋਂ ਮੈਂ ਗਈ ਸੀਗੀ, ਠੀਕ ਆ, ਉਹਨਾਂ ਨੇ ਮੈਨੂੰ ਇਹੀ ਕਿਹਾ ਕਿ ਅਸੀਂ ਕੁਛ ਨਹੀਂ ਕਰ ਸਕਦੇ। ਮੈਂ ਉਹਨਾਂ ਨੂੰ ਰੋਈ ਉਹਨਾਂ ਅੱਗੇ, ਮੈਂ ਕਿਹਾ ਸਰ, ਤੁਸੀਂ ਜਦੋਂ ਕਮੇਟੀ ਦਾ ਮਤਲਬ ਹੁੰਦਾ, ਕੋਈ ਵੀ ਜਥੇਬੰਦੀ, ਉਹਦਾ ਮਤਲਬ ਹੁੰਦਾ ਕਿ ਕਿਸੇ ਦੀ ਧੀ ਭੈਣ ਥਾਣੇ ਨਾ ਜਾਵੇ। ਉਹ ਇੱਕ ਧਿਰ ਨੂੰ ਸੁਣ ਕੇ ਕਦੀ ਫੈਸਲਾ ਨਹੀਂ ਸੁਣਾਉਂਦੇ। ਮੈਂ ਉਹਨਾਂ ਕੋਲ ਖੁਦ ਗਈ, ਮੈਂ ਕਿਹਾ ਸਰ, ਤੁਸੀਂ ਉਹਨਾਂ ਦਾ ਦੁੱਖ ਸੁਣਿਆ, ਹੁਣ ਮੇਰਾ ਵੀ ਸੁਣੋ ਕਿ ਆਹ ਦੇਖੋ ਮੇਰੇ ਬੱਚਿਆਂ ਦੀਆਂ ਅਟੈਂਡੈਂਸ ਚੈੱਕ ਕਰੋ ਕਿ ਮੇਰੇ ਬੱਚੇ that time ਉੱਥੇ ਸੀਗੇ ਹੀ ਨਹੀਂ। ਤੇ ਮੈਂ ਕਿਹਾ ਜਿਹੜੀ ਤੁਹਾਡੇ ਕੋਲ ਬਹਿਸ ਬਸਈਏ ਦੀ ਵੀਡੀਓ ਤੁਸੀਂ ਕਰ ਰਹੇ ਹੋ ਹਾਈਲਾਈਟ, ਉਹ 'ਚ ਅਸੀਂ ਖਾਲੀ ਹੱਥ ਖੜ੍ਹੇ ਆ, ਠੀਕ ਆ। ਤੇ ਮੈਂ ਕਿਹਾ ਉਸ ਵੀਡੀਓ ਦੇ ਵਿੱਚ ਉਹ ਵੀ ਤਾਂ ਕੈਪਚਰ ਹੋਇਆ ਹੋਊਗਾ ਜੋ ਕੁੜੀ ਕਹਿ ਰਹੀ ਹੈ ਕਿ ਮੇਰੇ ਬੇਟੇ ਨੇ ਉਹਦਾ ਦੁਪੱਟਾ ਲਾਹਿਆ, ਉਹਨੂੰ ਛੇੜਿਆ, ਉਹਨੂੰ ਗਲਤ ਇਸ਼ਾਰੇ ਕੀਤੇ, ਉੱਪਰੋਂ ਕਹਿ ਰਹੀ ਕਿ ਮੇਰਾ ਕੋਈ ਰਿਸ਼ਤੇਦਾਰ ਨਾਲ ਸੀ। ਉਦੋਂ ਵੀ ਤਾਂ ਕੈਮਰਾ ਮੈਮ ਉੱਥੇ ਹੀ ਸੀਗਾ ਨਾ। ਮੈਂ ਉਹਨਾਂ ਨੂੰ ਕਿਹਾ ਕੋਈ ਪ੍ਰੂਫ ਹੈਗਾ? ਕਹਿੰਦੇ ਨਹੀਂ। ਮੈਂ ਕਿਹਾ ਸਰ, ਤੁਸੀਂ ਮੇਰੇ ਬੱਚਿਆਂ ਦਾ ਫਿਊਚਰ ਨਾ ਖਰਾਬ ਕਰੋ, ਤੁਸੀਂ ਜੋ ਵੀ ਹੈ ਨਾ, ਜੇ ਤੁਸੀਂ ਪਰਚੇ ਲਵਾ ਸਕਦੇ ਆ, ਤੁਸੀਂ ਜੋ ਵੀ ਹੈ ਸਾਰਾ ਕੁਝ ਰਿਜ਼ੋਲਵ ਕਰਵਾ ਦਿਓ। ਕਹਿੰਦੇ ਇੱਦਾਂ ਕੁਝ ਨਹੀਂ ਹੋਣਾ, ਕੋਰਟ 'ਚ ਜਾਓ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੈਮ, ਮੈਂ ਇਹ ਕਰ ਰਹੀ ਹਾਂ ਕਿ ਜਿਸ ਤਰ੍ਹਾਂ ਸਾਡੇ ਬੱਚਿਆਂ ਨੂੰ ਤੇ ਸਾਨੂੰ ਬੇਘਰ ਕੀਤਾ, ਉਹ ਕੁੜੀ ਦੇ ਉੱਤੇ ਵੀ ਪਰਚਾ ਹੋਣਾ ਚਾਹੀਦਾ ਜਿਹੜੀ ਬਾਰ-ਬਾਰ ਅੰਡਰ ਏਜ ਬੱਚਿਆਂ ਨੂੰ ਬਲੈਕਮੇਲ ਕਰਦੀ ਪਈ ਆ। ਇੱਕ ਵਾਰੀ ਨਹੀਂ, ਤਿੰਨ ਉਹਦੀਆਂ ਕੰਪਲੇਂਟਾਂ ਮੇਰੇ ਕੋਲ ਆ, ਬੱਚੇ ਮੇਰੇ ਸਕੂਲੇ ਸੀਗੇ। ਤੇ ਸੈਕਿੰਡ ਮੈਮ, ਉਹਦਾ ਜਿਹੜਾ ਭਰਾ ਆ ਪ੍ਰਤੀਕ ਸਿੰਘ ਅੰਸ਼ੂ, ਜਿਹਨੇ ਮੇਰੇ ਬੇਟੇ ਦੇ ਉੱਤੇ ਹਮਲਾ ਕੀਤਾ, ਮਾਈਨਰ ਦਾ ਪਰਚਾ ਉਹਦੇ ਤੇ ਵੀ ਬਣਦਾ, ਪੁਲਿਸ ਨੇ ਕੋਈ ਪਰਚਾ ਨਹੀਂ ਲਾਇਆ ਉਹਦੇ ਤੇ, ਜਦ ਕਿ ਮੈਂ ਮੈਡੀਕਲ ਦਿੱਤਾ, ਮੈਨੂੰ ਕਿਹਾ ਗਿਆ ਇੱਦਾਂ ਦੇ ਮੈਡੀਕਲ ਤਾਂ ਅਸੀਂ ਰੋਜ਼ ਚਾਰ ਪੰਜ ਬਣਾ ਲਈਦੇ ਆ। ਮੇਰੀ FIR ਤੱਕ ਨਹੀਂ ਨੋਟ ਕੀਤੀ ਗਈ ਮੈਮ।
ਸੋ ਇਹ ਸਨ ਸਾਡੇ ਨਾਲ ਮੈਮ, ਜਿਨ੍ਹਾਂ ਦਾ ਕਹਿਣਾ ਇਹ ਹੈ ਕਿ ਉਹਨਾਂ ਦੇ ਨਾਲ ਧੱਕੇਸ਼ਾਹੀ ਹੋਈ ਹੈ ਕਿਸੇ ਗੱਲ ਨੂੰ ਲੈ ਕੇ ਤੇ ਇਹ ਕਮੇਟੀ ਦੇ ਕੋਲ ਪਹੁੰਚੇ ਨੇ। ਅੱਜ ਗੁਰਦੁਆਰਾ ਦੀਵਾਨ ਸਥਾਨ ਵਿਖੇ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਇਹਨਾਂ ਦੇ ਮਸਲੇ ਨੂੰ ਚੁੱਕਿਆ ਗਿਆ ਤੇ ਇਸ ਨੂੰ ਹੱਲ ਕਰਨ ਦੀ ਗੱਲ ਕੀਤੀ ਗਈ।